ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ breaking news, Canada Revenue Agency ਨੇ ਦੋ ਹਜ਼ਾਰ ਪੱਚੀ ਲਈ ਫੈਡਰਲ ਇਨਕਮ ਟੈਕਸ ਬ੍ਰੈਕਟਾਂ ਦੇ ਅਪਡੇਟ ਦੀ ਘੋਸ਼ਣਾ ਕੀਤੀ ਹੈ, ਜੋ ਮਹਿੰਗਾਈ ਵਿਵਸਥਾ ਦੁਆਰਾ ਸੰਚਾਲਿਤ ਤਬਦੀਲੀਆਂ ਨੂੰ ਦਰਸਾਉਂਦੀ ਹੈ, ਜਦੋਂ ਕਿ ਫੈਡਰਲ ਟੈਕਸਾਂ ਦਰਾਂ ਵਿੱਚ ਕੋਈ ਬਦਲਾਵ ਨਹੀਂ ਹੁੰਦਾ। ਹਰੇਕ ਬੈਰਕ ਬ੍ਰੈਕਟ ਲਈ ਆਮਦਨੀ ਥ੍ਰੈਸ਼ੋਲਡ ਦੋ ਪੁਆਇੰਟ ਸੱਤ ਪਰਸੈਂਟ ਸੂਚਾਂਕ ਵਾਧੇ ਦੇ ਖਾਤਿਆਂ ਵਿੱਚ ਤਬਦੀਲ ਹੋਇਆ, ਜੋ ਕਿ ਦੋ ਹਜ਼ਾਰ ਚ ਦੇਖੇ ਦੋ ਹਜ਼ਾਰ ਚੌਵੀ ਵਿੱਚ ਦੇਖੇ ਗਏ ਚਾਰ ਪੁਆਇੰਟ ਸੱਤ ਸਮਾਯੋਜਨ ਦੀ ਕਮੀ ਹੈ। ਇਹ ਅਪਡੇਟ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਪ੍ਰਭਾਵੀ ਇਨਕਮ ਟੈਕਸ ਗਣਨਾ ਅਤੇ ਲਾਭ ਦੀ ਰਕਮ ਨੂੰ ਪ੍ਰਭਾਵਿਤ ਕਰਦੇ ਹੋਏ, ਇਹ ਯਕੀਨੀ ਬਣਾਉਂਦੇ ਹੋਏ ਕਿ ਬਦਲੀਆਂ ਆਰਥਿਕ ਸਥਿਤੀਆਂ ਵਿਚਕਾਰ ਕੈਨੇਡੀਅਨਾਂ ਨੂੰ ਨਿਰਪੱਖ ਤੌਰ ਤੇ ਟੈਕਸ ਲਗਾਇਆ ਜਾਂਦਾ ਹੈ। ਦੇਸ਼ ਭਰ ਦੇ ਟੈਕਸ ਦਾਤਾਵਾਂ ਦੇ ਲਈ ਇਸ ਦਾ ਅਰਥ ਇਹ ਹੈ ਕਿ ਇੱਕ ਵਿਸਤ੍ਰਿਤ ਬ੍ਰੇਕਡਾਊਨ ਉਸੇ ਵਿਸ਼ਾ ਸੂਚੀ ਦੇ ਵਿੱਚ ਜਿੱਥੇ canada ਦੇ ਟੈਕਸ ਬ੍ਰੈਕਟ ਸਿਸਟਮ ਨੂੰ ਸਮਝਣਾ, ਦੋ ਹਜ਼ਾਰ ਪੱਚੀ ਵਿੱਚ ਮਹਿੰਗਾਈ ਦੇ ਸੂਚਾਂਕ, ਫੈਡਰਲ ਟੈਕਸ ਥ੍ਰੈਸ਼ੋਲਡ ਸੂਚਾਂਕ ਦਾ ਪ੍ਰਭਾਵ, ਨਾਨ ਰਿਫੰਡੇਬਲ ਟੈਕਸ ਕ੍ਰੈਡਿਟ ਲਈ ਦੋ ਹਜ਼ਾਰ ਪੱਚੀ ਦੇ ਮੁੱਖ ਅਪਡੇਟ, ਦੋ ਹਜ਼ਾਰ ਪੱਚੀ ਸੀ ਆਰ ਏ ਲਾਭਾਂ ਦਾ ਵਾਧਾ ਕਰਦਾ, ਕੈਨੇਡੀਅਨ ਚਾਈਲਡ ਬੈਨੀਫਿਟ ਵਿੱਚ ਵਾਧਾ, ਵਸਤੂਆਂ ਦੀ ਸੇਵਾਵਾਂ ਟੈਕਸ ਜੀ ਐਸ ਟੀ ਕ੍ਰੈਡਿਟ ਵਾਧਾ, ਦੋ ਹਜ਼ਾਰ ਪੱਚੀ ਟੈਕਸ ਵਰਕਰ ਬੈਨੀਫਿਟਸ ਦਾ ਵਾਧਾ, ਦੋ ਹਜ਼ਾਰ ਪੱਚੀ ਲਈ ਹੋਰ ਮੁੱਖ ਬਦਲਾਅ। ਇਹ ਤਬਦੀਲੀਆਂ ਕੈਨੇਡੀਅਨ ਟੈਕਸ ਦਾਤਾਵਾਂ ਨੂੰ ਕਿਵੇਂ ਪ੍ਰਭਾਵਿਤ ਕਰਦੀਆਂ ਨੇ? canada ਵਿੱਚ ਇਨਕਮ ਟੈਕਸ ਦੀ ਪ੍ਰਤੀ ਪ੍ਰਗਤੀਸ਼ੀਲ ਪ੍ਰਣਾਲੀ ਕੰਮ ਕਰਦੀ ਹੈ। ਇਸ ਦਾ ਮਤਲਬ ਇਹ ਹੈ ਕਿ ਆਮਦਨ ਦੇ ਟੀਅਰਾਂ ਵਿੱਚ ਟੈਕਸ ਲਗਾਇਆ ਜਾਂਦਾ, ਹਰੇਕ ਹਿੱਸੇ ਨੂੰ ਇੱਕ ਖਾਸ ਦਰ ਦੇ ਅਧੀਨ ਹੁੰਦਾ, ਜਿਵੇਂ ਕਿ ਟੈਕਸ ਦਾਤਾ ਵਧੇਰੇ ਕਮਾਈ ਕਰਦੇ ਨੇ, ਸਿਰਫ ਇੱਕ ਦਿੱਤੇ ਥ੍ਰੈਸ਼ੋਲਡ ਤੋਂ ਵੱਧ ਆਮਦਨੀ ਤੇ ਉੱਚ ਦਰਾਂ ਦਾ ਟੈਕਸ ਲਗਾਇਆ ਜਾਂਦਾ। ਉਦਾਹਰਨ ਦੇ ਲਈ, ਸਤਵੰਜਾ ਹਜ਼ਾਰ ਤਿੰਨ ਸੌ ਪਚੱਤਰ ਅਤੇ ਇੱਕ ਲੱਖ ਚੌਦਾਂ ਹਜ਼ਾਰ ਸੱਤ ਸੌ ਪੰਜਾਹ ਦੇ ਵਿਚਕਾਰ ਆਮਦਨ ਟੈਕਸ ਵੀਹ ਪੁਆਇੰਟ ਪੰਜ ਪਰਸੈਂਟ ਲਗਾਇਆ ਜਾਵੇਗਾ ਤੇ ਇੱਕ ਲੱਖ ਚੌਦਾਂ ਹਜ਼ਾਰ ਸੱਤ ਸੌ ਪੰਜਾਹ ਤੋਂ ਇੱਕ ਲੱਖ ਸਤੱਤਰ ਹਜ਼ਾਰ ਅੱਠ ਸੌ ਬਿਆਸੀ ਵਿਚਕਾਰ ਛੱਬੀ ਪਰਸੈਂਟ ਟੈਕਸ ਲਗਾਇਆ ਜਾਵੇਗਾ ਤੇ ਇੱਕ ਲੱਖ ਸਤੱਤਰ ਹਜ਼ਾਰ ਅੱਠ ਸੌ ਬਿਆਸੀ ਤੇ ਦੋ ਲੱਖ ਤਰਵੰਜਾ ਹਜ਼ਾਰ ਚਾਰ ਸੌ ਚੌਦਾਂ ਵਿਚਕਾਰ ਉਨੱਤੀ ਪਰਸੈਂਟ ਟੈਕਸ ਲਗਾਇਆ ਜਾਵੇਗਾ। ਦੋ ਲੱਖ ਤਰਵੰਜਾ ਹਜ਼ਾਰ ਚਾਰ ਸੌ ਚੌਦਾਂ ਤੋਂ ਵੱਧ ਆਮਦਨ ਤੇ ਤੇਤੀ ਪਰਸੈਂਟ ਦਾ ਟੈਕਸ ਲਗਾਇਆ ਜਾਵੇਗਾ। ਦੋ ਹਜ਼ਾਰ ਚੌਵੀ ਵਿੱਚ ਮਹਿੰਗਾਈ ਸੂਚਾਂਕ ਸੂਚਾਂਕ ਮੁਦਰਾ ਸਫੀਤੀ ਦੇ ਆਧਾਰ ਤੇ ਟੈਕਸ ਬ੍ਰੈਕਟਾਂ ਦੇ ਲਾਭ ਦੇ ਲਈ ਮਾਤਰਾ ਦੇ ਸਾਲਾਨਾ ਸਮਾਯੋਜਨ, ਜੋ ਕਿ ਸਟੈਟਿਸਟਿਕਸ canada ਤੋਂ ਖਪਤਕਾਰ ਕੀਮਤ ਸੂਚਾਂਕ ਦੁਆਰਾ ਮਾਪਿਆ ਜਾਂਦਾ ਹੈ। ਦੋ ਹਜ਼ਾਰ ਪੱਚੀ ਲਈ ਸੀ ਆਰ ਏ ਨੇ ਦੋ ਪੁਆਇੰਟ ਸੱਤ ਸੂਚਾਂਕ ਵਾਧੇ ਨੂੰ ਲਾਗੂ ਕੀਤਾ ਹੈ, ਯਕੀਨੀ ਬਣਾਉਣ ਲਈ ਕਿ ਟੈਕਸ ਦਾਤਾ ਮਹਿੰਗਾਈ ਦੁਆਰਾ ਅਸਪਸ਼ਟ ਤੌਰ ਤੇ ਪ੍ਰਭਾਵਿਤ ਨਾ ਹੋਣ। ਇਹ ਦੋ ਹਜ਼ਾਰ ਚੌਵੀ ਵਿੱਚ ਚਾਰ ਪੁਆਇੰਟ ਸੱਤ ਸੂਚਾਂਕ ਤੋਂ ਇੱਕ ਮਹੱਤਵਪੂਰਨ ਕਮੀ ਹੈ, ਜੋ canada ਵਿੱਚ ਮਹਿੰਗਾਈ ਦੇ ਦਬਾਅ ਦੇ ਠੰਡੇ ਹੋਣ ਨੂੰ ਦਰਸਾਉਂਦੀ ਹੈ। ਟੈਕਸ ਫੈਡਰਲ ਟੈਕਸ ਥ੍ਰੈਸ਼ਹੋਲਡ ਦੇ ਸੂਚਾਂਕ ਦਾ ਪ੍ਰਭਾਵ ਟੈਕਸ ਬ੍ਰੈਕਟ ਦੋ ਹਜ਼ਾਰ ਪੱਚੀ, ਚੌਵੀ, ਤੇਈ ਤੇ ਦੋ ਹਜ਼ਾਰ ਬਾਈ ਦੇ ਵਿੱਚ ਪੰਦਰਾਂ ਪਰਸੈਂਟ ਥ੍ਰੈਸ਼ਹੋਲਡ ਦੇ ਵਿੱਚ ਸਤਵੰਜਾ ਹਜ਼ਾਰ ਤਿੰਨ ਸੌ ਪਚੱਤਰ ਡਾਲਰ, ਚੌਵੀ ਦੇ ਵਿੱਚ ਪਚਵੰਜਾ ਹਜ਼ਾਰ ਅੱਠ ਸੌ ਸਤਾਹਠ ਤੇ ਤੇਈ ਦੇ ਵਿੱਚ ਤਰਵੰਜਾ ਹਜ਼ਾਰ ਤਿੰਨ ਸੌ ਉਨਾਹਠ ਡਾਲਰ ਤੇ ਦੋ ਹਜ਼ਾਰ ਬਾਈ ਦੇ ਵਿੱਚ ਪੰਜਾਹ ਹਜ਼ਾਰ ਇੱਕ ਸੌ ਸਤਾਨਵੇਂ ਸੀ। ਇਸੇ ਤਰ੍ਹਾਂ ਵੱਖੋ ਵੱਖਰੇ ਜੋ ਸ਼੍ਰੇਣੀਆਂ ਨੇ, ਇਸ ਵਿੱਚ ਦੋ ਵੀਹ ਪੁਆਇੰਟ ਪੰਜ ਪ੍ਰਤੀਸ਼ਤ ਥ੍ਰੈਸ਼ਹੋਲਡ ਦੇ ਵਿੱਚ ਇੱਕ ਲੱਖ ਚੌਦਾਂ ਹਜ਼ਾਰ ਸੱਤ ਸੌ ਪੰਜਾਹ ਤੇ ਦੋ ਹਜ਼ਾਰ ਚੌਵੀ ਵਿੱਚ ਇੱਕ ਲੱਖ ਗਿਆਰਾਂ ਹਜ਼ਾਰ ਸੱਤ ਸੌ ਤਿਹੱਤਰ, ਦੋ ਹਜ਼ਾਰ ਤੇਈ ਵਿੱਚ ਇੱਕ ਲੱਖ ਛੇ ਹਜ਼ਾਰ ਸੱਤ ਸੌ ਸਤਾਰਾਂ ਤੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਲੱਖ ਤਿੰਨ ਸੌ ਬਾਨਵੇਂ ਸੀ। ਤੇ ਛੱਬੀ ਪਰਸੈਂਟ ਥ੍ਰੈਸ਼ਹੋਲਡ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਇੱਕ ਲੱਖ ਸਤੱਤਰ ਹਜ਼ਾਰ ਅੱਠ ਸੌ ਬਿਆਸੀ, ਚੌਵੀ 'ਚ ਇੱਕ ਲੱਖ ਤਿਹੱਤਰ ਹਜ਼ਾਰ ਦੋ ਸੌ ਪੰਜ, ਤੇਈ ਦੇ ਵਿੱਚ ਇੱਕ ਲੱਖ ਪੈਂਹਠ ਹਜ਼ਾਰ ਚਾਰ ਸੌ ਤੀਹ ਤੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਲੱਖ ਪਚਵੰਜਾ ਹਜ਼ਾਰ ਛੇ ਸੌ ਪੱਚੀ। ਉਨੱਤੀ ਪਰਸੈਂਟ ਥ੍ਰੈਸ਼ਹੋਲਡ ਦੇ ਵਿੱਚ ਦੋ ਲੱਖ ਤਰਵੰਜਾ ਹਜ਼ਾਰ ਚਾਰ ਸੌ ਚੌਦਾਂ ਦੋ ਹਜ਼ਾਰ ਪੱਚੀ 'ਚ ਹੋਵੇਗਾ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਦੋ ਲੱਖ ਛਿਆਲੀ ਹਜ਼ਾਰ ਸੱਤ ਸੌ ਬਵੰਜਾ, ਦੋ ਹਜ਼ਾਰ ਤੇਈ ਦੇ ਵਿੱਚ ਦੋ ਲੱਖ ਪੈਂਤੀ ਹਜ਼ਾਰ ਛੇ ਸੌ ਪਚੱਤਰ ਤੇ ਦੋ ਹਜ਼ਾਰ ਬਾਈ ਦੇ ਵਿੱਚ ਦੋ ਲੱਖ ਇੱਕੀ ਹਜ਼ਾਰ ਸੱਤ ਸੌ ਅੱਠ। ਇਹ ਥ੍ਰੈਸ਼ਹੋਲਡ ਐਡਜਸਟਮੈਂਟ ਇਹ ਯਕੀਨੀ ਬਣਾਉਂਦੇ ਨੇ ਕਿ ਘੱਟ ਦਰਾਂ ਵਾਲੇ ਵਧੇਰੇ ਆਮਦਨ ਤੇ ਟੈਕਸ ਲਗਾਇਆ ਜਾਂਦਾ ਹੈ, ਬਹੁਤ ਸਾਰੇ ਕੈਨੇਡੀਅਨਾਂ ਲਈ ਸਮੁੱਚੇ ਟੈਕਸ ਬੋਝ ਨੂੰ ਪ੍ਰਭਾਵਸ਼ਾਲੀ ਢੰਗ ਨਾਲ ਘਟਾਉਂਦਾ ਹੈ। ਨਾਨ ਰਿਫੰਡੇਬਲ ਟੈਕਸ ਕ੍ਰੈਡਿਟ ਲਈ ਦੋ ਹਜ਼ਾਰ ਪੱਚੀ ਦਾ ਮੁੱਖ ਅਪਡੇਟ ਦੇ ਉੱਪਰ ਜੇਕਰ ਝਾਤ ਪਾਈ ਜਾਵੇ ਤਾਂ ਇਸ ਵਿੱਚ ਖਾਸ ਤੌਰ ਤੇ ਇਸ ਦੀ ਮਦਦ ਲਈ ਨਿਪਟਾਰਾ ਤੇ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਨ ਲਈ ਵਰਤੋ ਤੇ ਇਸ ਵਿੱਚ ਖਾਸ ਤੌਰ ਤੇ ਜੋ ਵੱਡੇ ਨਾ ਵਾਪਸੀਯੋਗ ਟੈਕਸ ਕ੍ਰੈਡਿਟ ਬਕਾਇਆ ਟੈਕਸ ਦੀ ਮਾਤਰਾ ਨੂੰ ਘਟਾਉਣ ਵਿੱਚ ਮਦਦ ਕਰਦੇ ਨੇ। ਸੀ ਆਰ ਏ ਦੋ ਹਜ਼ਾਰ ਪੱਚੀ ਲਈ ਵੱਖ-ਵੱਖ ਕ੍ਰੈਡਿਟ ਰਕਮਾਂ ਨੂੰ ਅਪਡੇਟ ਕੀਤਾ ਗਿਆ, ਜਿਸ ਵਿੱਚ ਸ਼ਾਮਲ ਨੇ ਕ੍ਰੈਡਿਟ ਕਿਸਮ, ਮੂਲ ਨਿੱਜੀ ਰਕਮ, ਪਤੀ ਪਤਨੀ ਕਮਲਾ ਪਾਰਟਨਰ ਰਕਮ, ਉਮਰ ਦੀ ਰਕਮ, ਅਪਾਹਜਤਾ ਦੀ ਰਕਮ, ਬੇਸਿਕ ਪਲਾਨ ਅਮਾਉਂਟ ਅਤੇ ਕ੍ਰੈਡਿਟ। ਤੇ ਇਸ ਵਿੱਚ ਦੋ ਹਜ਼ਾਰ ਪੱਚੀ ਸੀ ਆਰ ਏ ਲਾਭਾਂ ਦਾ ਵਾਧਾ, Canadian child benefit C C B ਦਾ ਵਾਧਾ। ਸੀ ਸੀ ਬੀ ਬੱਚਿਆਂ ਤੇ ਪਰਿਵਾਰ ਨੂੰ ਵਿੱਤੀ ਸਹਾਇਤਾ ਪ੍ਰਦਾਨ ਕਰਦਾ। ਦੋ ਹਜ਼ਾਰ ਪੱਚੀ ਲਈ ਵੱਧ ਤੋਂ ਵੱਧ ਲਾਭ ਉਠਾਉਣ ਦੇ ਲਈ ਜਿੱਥੇ ਛੇ ਸਾਲ ਤੋਂ ਘੱਟ ਉਮਰ ਲਈ ਪ੍ਰਤੀ ਬੱਚਾ ਸੱਤ ਹਜ਼ਾਰ ਨੌ ਸੌ ਸਤਾਨਵੇਂ ਡਾਲਰ, ਛੇ ਸਾਲ ਤੋਂ ਸਤਾਰਾਂ ਸਾਲ ਦੇ ਬੱਚੇ ਨੂੰ ਪ੍ਰਤੀ ਬੱਚੇ ਨੂੰ ਛੇ ਹਜ਼ਾਰ ਸੱਤ ਸੌ ਅਠਤਾਲੀ dollar. C C B phase out threshold ਨੂੰ ਵੀ ਐਡਜਸਟ ਕੀਤਾ ਗਿਆ ਤੇ ਪਹਿਲੇ ਪੜਾਅ ਦੇ ਵਿੱਚ ਜਿੱਥੇ ਸੈਂਤੀ ਹਜ਼ਾਰ ਚਾਰ ਸੌ ਸਤਾਸੀ ਪਰਿਵਾਰਕ ਸ਼ੁੱਧ ਆਮਦਨ ਤੋਂ ਸ਼ੁਰੂ ਹੁੰਦਾ, ਦੂਜਾ ਪੜਾਅ ਇਕਿਆਸੀ ਹਜ਼ਾਰ ਦੋ ਸੌ ਬਾਈ ਡਾਲਰ ਤੋਂ ਸ਼ੁਰੂ ਹੁੰਦਾ। ਵਸਤੂਆਂ ਦੇ ਸੇਵਾ ਟੈਕਸ ਜੀ ਐਸ ਟੀ ਕ੍ਰੈਡਿਟ ਵਾਧਾ। ਜੀ ਐਸ ਟੀ ਕ੍ਰੈਡਿਟ ਆਮਦਨੀ ਘੱਟ ਆਮਦਨੀ ਵਾਲੇ ਵਿਅਕਤੀਆਂ ਦੇ ਟੈਕਸ ਤੇ ਆਫਸੈਟ ਕਰਨ ਲਈ ਤਿਆਰ ਕੀਤਾ ਗਿਆ ਤੇ ਅਤੇ ਬਾਲਗ ਅਧਿਕਤਮ ਤਿੰਨ ਸੌ ਉਣੰਜਾ ਡਾਲਰ, ਵਧੇ ਵੱਧ ਤੋਂ ਵੱਧ ਇੱਕ ਸੌ ਚੁਰਾਸੀ ਦੋ ਹਜ਼ਾਰ ਪੱਚੀ Canadian worker benefit C W B ਚ ਵਾਧਾ। ਕੈਨੇਡੀਅਨ ਵਰਕਰਸ ਬੈਨੀਫਿਟ ਇੱਕ ਵਾਪਸੀ ਯੋਗ ਟੈਕਸ ਕ੍ਰੈਡਿਟ ਹੈ, ਜਿਸ ਦਾ ਉਦੇਸ਼ canada ਵਿੱਚ ਘੱਟ ਆਮਦਨ ਵਾਲੇ ਕਾਮਿਆਂ ਦੀ ਸਹਾਇਤਾ ਕਰਨਾ। ਬਿਨਾਂ ਬੱਚਿਆਂ ਵਾਲੇ ਇਕੱਲੇ ਵਿਅਕਤੀ ਲਈ ਵੱਧ ਤੋਂ ਵੱਧ ਲਾਭ ਦੋ ਹਜ਼ਾਰ ਪੱਚੀ ਵਿੱਚ ਜਿੱਥੇ ਇੱਕ ਹਜ਼ਾਰ ਛੇ ਸੌ ਤੇਤੀ ਹੋ ਗਿਆ ਤੇ ਉਹ ਦੋ ਹਜ਼ਾਰ ਚੌਵੀ ਵਿੱਚ ਇੱਕ ਹਜ਼ਾਰ ਪੰਜ ਸੌ ਨੱਬੇ ਤੋਂ ਵੱਧ ਹੈ। ਪਰਿਵਾਰਾਂ ਦੇ ਲਈ ਲਾਭ ਵੱਧ ਤੋਂ ਵੱਧ ਲਾਭ ਹੁਣ ਦੋ ਹਜ਼ਾਰ ਅੱਠ ਸੌ ਤੇਰਾਂ, ਜੋ ਲਗਾਤਾਰ ਸਾਲਾਨਾ ਵਾਧੇ ਨੂੰ ਦਰਸਾਉਂਦਾ ਹੈ। ਵਰਣਨਯੋਗ ਹੈ, ਦੋ ਹਜ਼ਾਰ ਪੱਚੀ ਤੇ ਚੌਵੀ ਵਿੱਚ ਘੱਟੋ ਘੱਟ ਕੰਮਕਾਜੀ ਆਮਦਨੀ ਸੀਮਾ ਤਿੰਨ ਹਜ਼ਾਰ ਡਾਲਰ। ਸਿੰਗਲ ਵਿਅਕਤੀ, ਕੋਈ ਬੱਚਾ ਨਹੀਂ ਹੈ, ਅਧਿਕਤਮ ਲਾਭ ਇੱਕ ਹਜ਼ਾਰ ਛੇ ਸੌ ਤੇਤੀ ਤੇ ਇੱਕ ਹਜ਼ਾਰ ਪੰਜ ਸੌ ਨੱਬੇ। ਪਰਿਵਾਰਾਂ ਲਈ ਅਧਿਕਤਮ ਲਾਭ ਦੋ ਹਜ਼ਾਰ ਅੱਠ ਸੌ ਤੇਰਾਂ, ਦੋ ਹਜ਼ਾਰ ਸੱਤ ਸੌ ਉਨਤਾਲੀ। ਸਮਾਯੋਜਨ ਸ਼ੁੱਧ ਆਮਦਨ, ਜਿਸ ਵਿੱਚ ਲਾਭ ਪੜਾਅਵਾਰ ਸ਼ੁਰੂ ਹੋ ਜਾਂਦੇ ਨੇ। ਇਕੱਲੇ ਵਿਅਕਤੀ, ਕੋਈ ਬੱਚਾ ਨਹੀਂ ਆ, ਤਾਂ ਛੱਬੀ ਹਜ਼ਾਰ ਅੱਠ ਸੌ ਪਚਵੰਜਾ, ਛੱਬੀ ਹਜ਼ਾਰ ਇੱਕ ਸੌ ਉਣੰਜਾ। ਵਿਸਤ੍ਰਿਤ ਪਰਿਵਾਰ ਸ਼ੁੱਧ ਆਮਦਨ ਦਾ ਲਾਭ ਪੜਾਅ ਪੜਾਅ ਜਿੱਥੇ ਤੀਹ ਹਜ਼ਾਰ ਛੇ ਸੌ ਉਨਤਾਲੀ ਤੇ ਉਨੱਤੀ ਹਜ਼ਾਰ ਅੱਠ ਸੌ ਤੇਤੀ ਤੋਂ ਸ਼ੁਰੂ ਹੁੰਦਾ। ਇਸੇ ਤਰ੍ਹਾਂ ਇਹ ਅਪਡੇਟ ਸਾਰੇ ਨਿਯਮਾਂ ਦੇ ਵਿੱਚ ਕੀਤੀ ਗਈ ਹੈ ਤੇ ਖਾਸ ਕਰ canada ਦੇ ਅੰਦਰ ਦੋ ਹਜ਼ਾਰ ਪੱਚੀ ਵਿੱਚ ਨਵੇਂ ਫੈਡਰਲ ਇਨਕਮ ਟੈਕਸ ਬ੍ਰੈਕਟ ਕੀ ਨੇ? ਸਤਵੰਜਾ ਹਜ਼ਾਰ ਤਿੰਨ ਸੌ ਪਚੱਤਰ ਤੱਕ ਦੀ ਆਮਦਨ ਵਾਲੇ ਤੇ ਪੰਦਰਾਂ ਪਰਸੈਂਟ, ਸਤਵੰਜਾ ਹਜ਼ਾਰ ਤਿੰਨ ਸੌ ਪਚੱਤਰ ਤੋਂ ਇੱਕ ਲੱਖ ਚੌਦਾਂ ਹਜ਼ਾਰ ਸੱਤ ਸੌ ਪੰਜਾਹ ਦੇ ਵਿਚਕਾਰ ਵੀਹ ਪੁਆਇੰਟ ਪੰਜ ਪਰਸੈਂਟ, ਇੱਕ ਲੱਖ ਚੌਦਾਂ ਹਜ਼ਾਰ ਸੱਤ ਸੌ ਪੰਜਾਹ ਤੋਂ ਇੱਕ ਲੱਖ ਸਤੱਤਰ ਹਜ਼ਾਰ ਅੱਠ ਸੌ ਬਿਆਸੀ ਦੇ ਵਿੱਚ ਛੱਬੀ ਪਰਸੈਂਟ, ਇੱਕ ਲੱਖ ਸੱਤਰ ਤੋਂ ਇੱਕ ਲੱਖ ਸਤੱਤਰ ਹਜ਼ਾਰ ਅੱਠ ਸੌ ਬਿਆਸੀ ਤੋਂ ਦੋ ਲੱਖ ਤਰਵੰਜਾ ਹਜ਼ਾਰ ਚਾਰ ਸੌ ਚੌਦਾਂ ਵਿਚਕਾਰ ਉਨੱਤੀ ਪਰਸੈਂਟ ਅਤੇ ਦੋ ਲੱਖ ਤਰਵੰਜਾ ਹਜ਼ਾਰ ਚਾਰ ਸੌ ਚੌਦਾਂ ਤੋਂ ਵੱਧ ਆਮਦਨ ਤੇ ਤੇਤੀ ਪਰਸੈਂਟ। ਟੈਕਸ ਬ੍ਰੈਕਟ ਥ੍ਰੈਸ਼ੋਲਡ ਦਾ ਲਾਭ ਰਕਮ ਰਕਮ ਦੀ ਤਬਦੀਲੀ ਤੋਂ ਸ਼ੁਰੂ ਹੁੰਦੀਆਂ। ਟੈਕਸ ਬ੍ਰੈਕਟ ਲਾਭ ਗੈਰ ਵਾਪਸੀਯੋਗ ਕ੍ਰੈਡਿਟ ਰਕਮਾਂ ਦੇ ਸਮਾਯੋਜਨ ਇੱਕ ਜਨਵਰੀ ਦੋ ਹਜ਼ਾਰ ਪੱਚੀ ਤੋਂ ਲਾਗੂ ਹੁੰਦੇ। ਇਨਕਮ ਟੈਕਸ ਦੇ ਲਾਭਾਂ ਵਿੱਚ ਬਦਲਾਅ, ਜਿਵੇਂ ਕਿ Canada child benefit C C B ਅਤੇ good service tax G S T credit ਇੱਕ ਜੁਲਾਈ ਦੋ ਹਜ਼ਾਰ ਪੱਚੀ ਤੋਂ ਲਾਗੂ ਹੁੰਦੇ ਨੇ। ਇਹਨਾਂ ਲਾਭਾਂ ਲਈ ਪ੍ਰੋਗਰਾਮ ਸਾਲ ਦੇ ਨਾਲ ਇਕਸਾਰ ਹੁੰਦੇ ਨੇ। ਰੇਡੀਓ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਡਾਟ ਕਾਮ ਦੇ ਨਾਲ।